ਯੁੱਧ ਨਸ਼ਿਆਂ ਦੇ ਵਿਰੁੱਧ ਪੰਜਾਬ ਪੁਲਿਸ ਪੂਰੀ ਤਰ੍ਹਾਂ ਨਸ਼ੇ ਦੇ ਸੁਦਾਗਰਾਂ ਤੇ ਅੱਖ ਰੱਖ ਰਹੀ ਹੈ। ਉਧਰ ਹੀ ਨਸ਼ੇ ਦੇ ਸੁਦਾਗਰ ਵੀ ਇਸ ਤਰ੍ਹਾਂ ਨਸ਼ਾ ਲਿਆ ਰਹੇ ਹਨ ਕਿ ਉਹ ਪੰਜਾਬ ਪੁਲਿਸ ਦੀ ਅੱਖ ਤੋਂ ਬਚ ਕੇ ਸਫਲ ਹੋ ਸਕਣ। ਇਸੇ ਤਰ੍ਹਾਂ ਹੀ ਦੋ ਨੌਜਵਾਨਾਂ ਨੂੰ ਪੁਲਿਸ ਚੌਂਕੀ Pathrala ਦੀ ਪੁਲਿਸ ਨੇ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ, ਜੋ ਕਿ ਈ ਰਿਕਸ਼ਾ ਤੇ ਨਸ਼ੀਲੀਆਂ ਗੋਲੀਆਂ ਲਿਆ ਕੇ ਵੇਚ ਰਹੇ ਸਨ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪੁਲਿਸ ਚੌਂਕੀ Pathrala ਦੇ ਇੰਚਾਰਜ ਸਹਾਇਕ ਥਾਣੇਦਾਰ ਸੁਖਜੰਟ ਸਿੰਘ ਨੇ ਪੱਤਰਕਾਰਾਂ ਨੂੰ ਕੀ ਜਾਣਕਾਰੀ ਦਿੱਤੀ ਹੈ, ਤੁਹਾਨੂੰ ਸੁਣਾਉਂਦੇ ਹਾਂ।
ਬੰਦੀ ਕੀਤੀ ਹੋਈ ਸੀ ਅ, Doom Wali ਇਹ ਇੰਟਰਸਟੇਟ ਨਾਕਾਬੰਦੀ ਤੇ ਉੱਥੇ ਦੋ ਈ ਰਕਸ਼ੇ ਤੇ ਬਰਾ ਦੋਸ਼ੀਆਂ ਨੂੰ ਕਾਬੂ ਕੀਤਾ ਸੀ। ਇੱਕ ਦਾ ਨਾਂ ਅਵਤਾਰ ਸਿੰਘ ਤਾਰ ਪੁੱਤਰ ਜਗਰੂਪ ਸਿੰਘ ਪਥਰਾਲੇ ਦਾ ਤੇ ਦੂਜਾ ਹੈਗਾ ਗੋਰੀ ਸਿੰਘ ਪੁੱਤਰ ਸੁਖਵਿੰਦਰ ਸਿੰਘ ਘੁਮਿਆਰੇ ਪਿੰਡ ਦਾ। ਜਿਹੜਾ ਗੋਰੀ ਸਿੰਘ ਆ, ਇਹ ਈ ਰਕਸ਼ਾ ਚਲਾਉਂਦਾ ਡੱਬਵਾਲੀ 'ਚ ਤੇ ਅਵਤਾਰ ਸਿੰਘ ਪਹਿਲਾਂ ਵੀ ਇਹਦੇ ਨਾਲ ਜਾਰੀ ਦੋਸਤੀ ਆ, ਮਿਲਦੇ ਰਹਿੰਦੇ ਆ ਡੱਬਵਾਲੀ 'ਚ। ਤੇ ਕੱਲ੍ਹ ਵੀ ਇਹ ਨਸ਼ੀਲੀਆਂ ਗੋਲੀਆਂ ਲੈ ਕੇ ਆ ਰਹੇ ਸੀ। ਸੱਤ ਸੌ ਪੰਜ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਇਹਨਾਂ ਤੋਂ।
ਸਰ, ਇਹ ਕਿੱਥੋਂ ਲੈ ਕੇ ਆਏ ਸੀਗੇ ਜੀ?
ਇਹ ਬੀਕਾਨੇਰ ਤੋਂ ਲੈ ਕੇ ਆਇਆ, ਪ- ਪ- ਪੁੱਛਗਿੱਛ ਪਹਿਲੀ ਤੋਂ ਪਤਾ ਲੱਗਿਆ ਜੀ ਅਵਤਾਰ ਸਿੰਘ, ਤੇ ਬਾਕੀ ਹਲੇ ਤਫਤੀਸ਼ ਚੱਲ ਹੀ ਰਹੀ ਹੈ।
ਸਰ, ਅੱਗੇ ਇਹਨਾਂ ਕਿੱਥੇ ਵੇਚਣੀਆਂ ਸੀ ਜੀ?
ਇਹ ਪਥਰਾਲੇ ਪਿੰਡ ਹੀ ਲੈ ਕੇ ਆਇਆ ਸੀਗਾ ਜੀ। ਹਲੇ ਪੁੱਛਗਿੱਛ ਤੋਂ ਬਾਅਦ ਪਤਾ ਲੱਗੂਗਾ ਕੀ ਕਰਦੇ ਆ, ਰਿਮਾਂਡ ਪੇਸ਼ ਕਰਕੇ ਰਿਮਾਂਡ ਲਿੱਤਾ ਜਾਊਗਾ ਮਾਨਯੋਗ ਅਦਾਲਤ ਤੋਂ।
ਪਹਿਲਾਂ ਕੋਈ ਮਾਮਲਾ ਦਰਜ ਹੈ ਨਾ ਤੇ ਜੀ?
ਉਹ ਰਿਕਾਰਡ ਦੇਖ ਕੇ ਹੀ ਪਤਾ ਲੱਗੂਗਾ ਜੀ, ਹਲੇ ਚੈੱਕ ਕਰਨਾ।
ਸਰ, ਇਹ ਈ ਰਿਕਸ਼ਾ ਚਲਾਉਣ ਦੀ ਆੜ 'ਚ ਹੀ ਵੇਚ ਰਹੇ ਗੋਲੀਆਂ ਜੀ?
ਹਾਂਜੀ, ਇਹ ਰਕਸ਼ੇ ਦੀ ਆੜ 'ਚ ਹੀ ਵਿੱਚ ਕੋਈ ਚੈੱਕ ਨਾ ਕਰੇ, ਉਸੇ ਤੇ ਤਾਂ ਲਿਆਏ ਇਹ ਗੋਲੀਆਂ ਜੀ।
ਮਾਮਲਾ ਦਰਜ ਕਰ ਲਿਆ ਗਿਆ ਜੀ?
ਹਾਂਜੀ, ਮੁਕਾ ਮੁਕੱਦਮਾ ਨੰਬਰ ਇੱਕ ਸੌ ਸਤਾਈ ਪੰਜ ਨੌ ਪੱਚੀ ਬਾਈ ਸੀ ਇਕਾਹਠ ਪਚਾਸੀ ਐਨ ਡੀ ਪੀ ਐਸ ਐਕਟ ਤੇ ਦਰਜ ਕੀਤਾ ਗਿਆ ਜੀ ਇਹਨਾਂ ਦੇ ਖਿਲਾਫ ਥਾਣਾ ਸੰਗਤ ਵਿਖੇ।